ਖੇਡ ਰਿਹਾ। ਆਓ ਵੇਖਦਾ ਵੀ ਇਸ ਵੇਲੇ ਟੱਕਰ ਸਿਰੇ ਦੀ, ਸਿਰੇ ਦੀ, ਸਿਰੇ ਦੀ ਐਨ
ਨਾਲ ਨੌਜਵਾਨ ਬਰਸਾਲਪੁਰੀਆ ਅਰਸ਼ ਪਰ ਸੰਦੀਪ ਧੁੱਸ ਦੇ ਲਓ ਲੋਧਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਕਰਦੇ ਸਿਫਤ ਯਾਰ।
ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਚਾਰ ਜਾਫੀ ਸਿਰ ਕੱਢਦਾ ਮੇਰੇ ਪੰਜਾਬੀ ਵੀਰੋ। ਇੱਕ ਪਾਸੇ ਨੌਜਵਾਨ ਗੱਭਰੂ ਯਾਦਾ ਲੱਗਿਆ, ਸ਼ੀਲੂ ਨੂੰ ਕੌਣ ਨਹੀਂ ਜਾਣਦਾ, ਤੇ ਨਾਲ ਅਰਸ਼ ਹੈ। ਟੱਕਰ ਟੱਕਰ ਕਬੱਡੀ ਦੇ ਬਾਦਸ਼ਾਹ ਦੇ ਨਾਲ ਰਸ਼ੀਅਨ ਟੈਂਕ ਦੀ ਹੈ, ਪਰ ਲੁੱਧਰ ਧੁੱਸਦੇ ਹੀ ਆਉਂਦਾ ਮੇਰੇ ਪੰਜਾਬੀ ਵੀਰੋ।
ਦੀ ਧਰਤੀ ਦਾ ਹੈ, ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ। ਇਹ ਵੱਡਾ ਮੱਲ ਹੈ ਖੇਡ ਕਬੱਡੀ ਦਾ, ਵੱਡੇ ਰਿਕਾਰਡ ਨੇ। ਆਓ ਇਕਤਾਲੀਵਾਂ ਸਾਲ ਲੱਗ ਗਿਆ, ਕਹਿੰਦੇ ਚਾਲੀ ਪੂਰੇ ਹੋ ਗਏ ਹੈ, ਲੰਮੀ ਪਾਰੀ ਖੇਡ ਰਿਹਾ ਹੈ। ਆਓ ਵੇਖਦਾ ਵੀ ਇਸ ਵੇਲੇ ਟੱਕਰ ਸਿਰੇ ਦੀ, ਸਿਰੇ ਦੀ, ਸਿਰੇ ਦੀ ਐਨ ਨੌਜਵਾਨ ਗੱਭਰੂ, ਬੱਲੇ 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 ਬੱਲੇ, ਕਮਾਲ ਹੁੰਦੀ ਹੋਈ ਮੇਰੇ ਵੀਰੋ।
ਟੱਕਰ ਵਾਹ ਉਹ ਸੋਹਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸੰਦੀਪ ਲੁੱਧਰ ਮੇਰੇ ਵੀਰੋ।
ਲੁੱਧਰ
ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਟੱਕਰ ਕਿਹਦੇ ਨਾਲ ਹੈ? ਇਹ ਨੌਜਵਾਨ ਅਰਸ਼ ਮਹਿਤੋਤ ਹੈ। ਇਸ ਸਮੇਂ ਪੁਆਇੰਟ ਸੰਦੀਪ ਲੁੱਧਰ ਆਪਣੀ ਟੀਮ ਦੇ ਹਿੱਸੇ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ ਕਬੱਡੀ ਸੁਲਤਾਨ ਪਾਉਣ ਦੇ ਲਈ ਵਧਿਆ ਹੋਇਆ ਹੈ। ਟੱਕਰ ਕਿਹਦੇ ਨਾਲ ਹੈ? ਆਇਆ ਜਾਫੀ ਅੱਜ ਕੱਲ੍ਹ ਦਾ ਜਰਵਾਣਾ ਕਰਦਾ ਮਾਣ ਪੰਜਾਬ ਹਰਿਆਣਾ।
ਕਾਲਿਆ ਦੇਖ ਸਾਹਮਣੇ ਕੀ ਬਣਦਾ।
ਵਾਹ ਉਹ ਸੋਹਣੇ
ਸਿੰਘ ਜੀ ਮੂਸਾਪੁਰ ਸਾਹਿਬ, ਸਰਪੰਚ ਸਾਹਿਬ ਜਸਵਿੰਦਰ ਸਿੰਘ ਦਾ ਬੇਟਾ। ਲੈ ਵੀ
ਵਾਹ ਉਹ ਸੋਹਣੇ। ਮੇਰੀ ਬੇਨਤੀ ਹੈ, ਅਮਰੀਕਨ ਸਿਸਟਮ ਵਾਲਾ ਜੋ ਟ੍ਰੇਲਰ ਹੈ ਜਸਵੀਰ ਕੋਲੇ ਉਹਦੀ ਚਾਬੀ ਹੋਵੇ, ਉਹਦੇ ਵਿੱਚ ਪਾਣੀ ਹੈ। ਹੈਰੀ ਮੰਡੇਰ ਜੀ ਉਹ ਚਾਬੀ ਪੁੱਜਦੀ ਕਰ ਦਿਓ, ਪਾਣੀ ਦੀ ਬਹੁਤ ਜ਼ਰੂਰਤ ਹੈ ਗਰਾਊਂਡ ਦੇ ਵਿੱਚ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਸੰਦੀਪ ਲੋਧਰ ਦੇ ਨਾਲ ਨੌਜਵਾਨ ਬਰਸਾਲਪੁਰੀਆ ਅਰਸ਼ ਪਰ ਸੰਦੀਪ ਧੁੱਸਦੇ ਹੀ ਆਉਂਦਾ ਮੇਰੇ ਵੀਰੋ ਤੇ ਪੁਆਇੰਟ।